ਵਾਹਿਗੁਰੂ, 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 ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਹੋ, ਬਿਖਮ ਨਦੀ ਜਾਏ ਤਰਨੀ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸਤਨਾਮ ਵਾਹਿਗੁਰੂ ਜੀ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਂਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਆਪਨ ਬਾਪ ਨਹੀਂ ਕਿਸੀ ਕੋ, ਭਾਵਨ ਕੋ ਹੈ ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹੇ ਰਵਿਦਾਸ ਭਗਤ ਇਕ ਬਾਢੀ, ਅਬ ਏਕਾਸਿਉ ਕਹੀਐ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜ ਹੂੰ ਸਹੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਵਡਭਾਗੀ ਸਾਧ ਸੰਗਤ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਇਹ ਸੁਭਾਗ ਘੜੀ ਸਤਸੰਗ ਦੀ ਸਾਨੂੰ ਪ੍ਰਾਪਤ ਹੋਈ ਹੈ। ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਦਾ ਪਾਵਨ ਸ਼ਬਦ ਆਪਾਂ ਹੁਣ ਸਰਵਣ ਕੀਤਾ ਹੈ। ਚੱਲ ਰਹੀ ਲੜੀ ਵਿੱਚ ਕੱਲ੍ਹ ਆਪਾਂ ਸਰਵਣ ਕਰ ਰਹੇ ਸੀ ਕਿ ਇਨਸਾਨ ਨੂੰ ਭਰਮ ਹੈ ਕਿ ਮੈਂ ਹੀ ਸਭ ਕੁਛ ਹਾਂ, ਇਸ ਦੀ ਮੈਂ ਜਿਹੜੀ ਹੈ ਇਹ ਹਰ ਥਾਂ ਹੀ ਇਸ ਨੂੰ ਤੰਗ ਕਰਦੀ ਹੈ। ਇਹ ਵੱਡਾ ਭਰਮ ਹੈ। ਬੜੇ ਯਤਨ ਕਰਦਾ ਹੈ, ਪਰ ਅਖੀਰ ਹਾਰ ਕੇ ਕਹਿੰਦਾ ਹੈ ਕਿ ਹੁਣ ਤਾਂ ਮੇਰੇ ਵੱਸ ਤੋਂ ਬਾਹਰੀ ਗੱਲ ਹੋ ਗਈ ਹੈ। ਜਦੋਂ ਸ਼ਰਨ ਵਿੱਚ ਪੈ ਜਾਂਦਾ ਹੈ ਪਰਮੇਸ਼ਰ ਦੀ ਵਿੱਚ, ਫਿਰ ਪਰਮੇਸ਼ਰ ਵੀ ਇਸ ਦੀ ਮਦਦ ਕਰਦਾ ਹੈ। ਭਗਤ ਰਵਿਦਾਸ ਜੀ ਨੇ ਕੱਲ੍ਹ ਸਾਨੂੰ ਸਮਝਾਇਆ ਸੀ ਕਿ ਜਿੰਨਾ ਚਿਰ ਇਨਸਾਨ ਦੇ ਅੰਦਰ ਮੈਂ ਹੈ, ਉਨਾ ਚਿਰ ਵਾਹਿਗੁਰੂ ਨਹੀਂ ਹੈ।
ਇਹ ਮੈਂ ਕੀ ਹੈ? ਇਹ ਜਿਵੇਂ ਸਮੁੰਦਰ ਵਿੱਚ ਹਵਾ ਦੇ ਨਾਲ ਤੇਜ਼ ਹਨੇਰੀ ਨਾਲ ਲਹਿਰ ਉੱਠਦੀ ਹੈ, ਇਸੇ ਤਰ੍ਹਾਂ ਇਨਸਾਨ ਦੀ ਮੈਂ ਹੈ। ਸੁਪਨੇ ਦੇ ਵਿੱਚ ਜਿਵੇਂ ਕੋਈ ਰਾਜਾ ਸੌਂ ਜਾਂਦਾ ਹੈ, ਤਖਤ ਦੇ ਉੱਤੇ ਬੈਠਾ ਹੋਇਆ ਸੁਪਨੇ 'ਚ ਭਿਖਾਰੀ ਬਣ ਜਾਵੇ, ਬੜਾ ਦੁੱਖ ਮਹਿਸੂਸ ਕਰਦਾ ਹੈ, ਲੇਕਿਨ ਹੈ ਤਾਂ ਰਾਜਾ ਹੀ ਹੈ, ਸੁਪਨਾ ਆਇਆ ਹੈ। ਇਸੇ ਤਰ੍ਹਾਂ ਹੀ ਇਸ ਜਗਤ ਨੂੰ ਸੁਪਨਾ ਕਿਹਾ ਹੈ। ਇਨਸਾਨ ਦੀ ਭੁੱਲ ਹੀ ਇਹੀ ਹੈ, ਭਰਮ ਹੀ ਇਹੀ ਹੈ ਇਸ ਨੂੰ ਕਿ ਇੱਥੇ ਇਹ ਇਸ ਸੁਪਨੇ ਦੇ ਵਿੱਚ ਆਪਣੇ ਆਪ ਨੂੰ ਬਹੁਤ ਵੱਡਾ ਸਮਝ ਲੈਂਦਾ ਹੈ। ਵਾਹਿਗੁਰੂ। ਦੂਸਰਾ ਦ੍ਰਿਸ਼ਟਾਂਤ ਭਗਤ ਜੀ ਨੇ ਸੱਪ ਅਤੇ ਰੱਸੀ ਦਾ ਦੱਸਿਆ ਸੀ। ਜਿਵੇਂ ਹਨੇਰੇ 'ਚ ਪਈ ਹੋਈ ਰੱਸੀ ਸੱਪ ਭਾਸਦੀ ਹੈ, ਜਿਵੇਂ ਸੋਨੇ ਦੇ ਬਣੇ ਹੋਏ ਅਨੇਕਾਂ ਕੜੇ ਜਿਹੜੇ ਹਨ ਉਹ ਵੱਖਰਾ ਵੱਖਰਾ ਸੋਨਾ ਭਾਸਦੇ ਹਨ, ਇਸੇ ਤਰ੍ਹਾਂ ਹੀ ਅਗਿਆਨਤਾ ਦੇ ਵਿੱਚ ਇਹ ਸਾਰਾ ਕੁਝ ਵੱਖਰਾ ਵੱਖਰਾ ਦਿਸਦਾ ਹੈ। ਅਸਲੀਅਤ ਕੀ ਹੈ ਕਿ ਸਭ ਦੇ ਵਿੱਚ ਵਾਹਿਗੁਰੂ ਉਹੀ ਹੈ, ਇੱਕੋ ਹੀ ਹੈ। ਇਹ ਜਿੰਨੀਆਂ ਮੇਰ ਤੇਰ ਬਣਾਈ ਹੋਈ ਹੈ, ਇਨਸਾਨ ਦੀ ਬਣਾਈ ਹੋਈ ਹੈ। ਇੰਨਾ ਨੇੜੇ ਹੈ ਹਰ ਇਨਸਾਨ ਦੇ ਉਹ ਕਿ ਜਿਵੇਂ ਸਾਡੇ ਹੱਥ ਪੈਰ ਹਨ। ਅੱਜ ਹੋਰ ਕਿਰਪਾ ਕਰ ਰਹੇ ਹਨ ਭਗਤ ਜੀ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਪ੍ਰੇਮ ਵਿੱਚ ਆ ਕੇ ਭਗਤ ਜੀ ਰੱਬ ਦੇ ਨਾਲ ਗੱਲਾਂ ਕਰ ਰਹੇ ਹਨ ਕਿ ਵਾਹਿਗੁਰੂ ਜੀ, ਜੇ ਅਸੀਂ ਸੰਸਾਰਕ ਮੋਹ ਦੇ ਵਿੱਚ ਫਸੇ ਹੋਏ ਹਾਂ, ਦੂਸਰੇ ਪਾਸੇ ਤੁਸੀਂ ਵੀ ਫਸੇ ਹੋਏ ਹੋ। ਕਿੱਥੇ ਫਸੇ ਹੋਏ ਹੋ? ਸਾਡੇ ਪ੍ਰੇਮ ਦੇ ਬੰਧਨ ਵਿੱਚ। ਅਸੀਂ ਪ੍ਰੇਮ ਨਾਲ ਤੁਹਾਨੂੰ ਵਸ ਕਰ ਲਿਆ। ਫਰਕ ਕੀ ਹੈ ਫਿਰ? ਤੁਸੀਂ ਸਾਡੇ ਪ੍ਰੇਮ ਦੇ ਬੰਧਨ ਦੇ ਵਿੱਚ ਬੱਧੇ ਹੋਏ ਹੋ, ਅਸੀਂ ਸੰਸਾਰ ਦੇ ਮੋਹ ਦੇ ਬੰਧਨ 'ਚ ਬੰਧੇ ਹੋਏ ਹਾਂ। ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਹੇ ਵਾਹਿਗੁਰੂ ਜੀ, ਅਸੀਂ ਤਾਂ ਤੈਨੂੰ ਸਿਮਰ ਕੇ ਇਸ ਮੋਹ ਤੋਂ ਨਿਕਲ ਜਾਵਾਂਗੇ, ਇਸ ਮੋਹ ਦੀ ਵਿਵਸਥਾ 'ਚੋਂ ਨਿਕਲ ਜਾਵਾਂਗੇ ਬਾਹਰ, ਆਪਣੇ ਆਪ ਨੂੰ ਬਚਾ ਲਵਾਂਗੇ, ਪਰ ਤੁਸੀਂ ਕੀ ਕਰੋਗੇ? ਸਾਡੇ ਅੰਦਰ ਜਿਹੜਾ ਪ੍ਰੇਮ ਹੈ, ਜਿਸ ਦੇ ਬੰਧਨ ਵਿੱਚ ਤੁਸੀਂ ਬੱਝੇ ਹੋਏ ਹੋ, ਤੁਹਾਨੂੰ ਪਕੜਿਆ ਹੋਇਆ ਹੈ ਅਸੀਂ ਆਪਣੇ ਪ੍ਰੇਮ ਦੀ ਰੱਸੀ ਦੇ ਨਾਲ, ਤੁਸੀਂ ਕਿਵੇਂ ਛੁਟਕਾਰਾ ਪਾ ਸਕਦੇ ਜੀ?
ਇਹ ਪ੍ਰੇਮ ਦੀ ਗੱਲ ਹੈ। ਭਗਤਾਂ ਦਾ ਪ੍ਰੇਮ ਵਾਹਿਗੁਰੂ ਨਾਲ ਇੱਦਾਂ ਦਾ ਹੁੰਦਾ ਹੈ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਹੇ ਵਾਹਿਗੁਰੂ ਜੀ, ਜੋ ਹਾਲਤ ਹੈ ਸਾਡੀ, ਇਸ ਨੂੰ ਬਹੁਤ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ। ਹੁਣ ਤੁਸੀਂ ਇਸ ਤੋਂ ਵੱਧ ਕੀ ਕਰ ਸਕਦੇ ਹੋ? ਸਾਨੂੰ ਇੰਨਾ ਅਸੀਂ ਮੋਹ ਦੇ ਵਿੱਚ ਫਸੇ ਹੋਏ ਹਾਂ ਤੇ ਅਸੀਂ ਤੁਹਾਨੂੰ ਪ੍ਰੇਮ ਦੇ ਬੰਧਨ ਵਿੱਚ ਬੱਧਾ ਹੋਇਆ ਹੈ। ਇਸ ਕਰਕੇ ਤੁਸੀਂ ਵੀ ਹੁਣ ਕੀ ਕਰ ਸਕਦੇ ਹੋ? ਇਸ ਪ੍ਰੇਮ ਨੂੰ ਘਟਾ ਤਾਂ ਸਕਦੇ ਨਹੀਂ ਹੋ। ਪੈਦਾ ਵੀ ਤੁਸਾਂ ਹੀ ਇਹ ਪ੍ਰੇਮ ਪੈਦਾ ਵੀ ਤੁਸਾਂ ਹੀ ਕੀਤਾ ਹੈ। ਇਸ ਕਰਕੇ ਹੇ ਵਾਹਿਗੁਰੂ ਜੀ, ਇੱਕ ਹੁਣ ਦ੍ਰਿਸ਼ਟਾਂਤ ਦੇਣ ਲੱਗੇ ਹਨ। ਮੀਨ ਪਕੜ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁਬਾਨੀ। ਮੱਛੀ ਨੂੰ ਪਾਣੀ ਵਿੱਚੋਂ ਪਕੜਦੇ ਹਨ ਲੋਕੀ, ਉਸ ਨੂੰ ਛੋਟੀ ਛੋਟੀ ਕੱਟਦੇ ਹਨ, ਫਿਰ ਰਿੰਨ ਲੈਂਦੇ ਹਨ। ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਣੀ। ਛੋਟੀ ਛੋਟੀ ਟੁਕੜੇ ਟੁਕੜੇ ਕਰਕੇ ਉਸ ਨੂੰ ਰਿੰਨ ਕੇ ਫਿਰ ਉਹਦਾ ਭੋਜਨ ਕਰ ਲੈਂਦੇ ਹਨ। ਮੱਛੀ ਦੀ ਪ੍ਰੀਤੀ ਪਾਣੀ ਦੇ ਨਾਲ ਹੈ। ਕਮਾਲ ਹੈ ਕਿ ਜਿਹੜਾ ਬੰਦਾ ਮੱਛੀ ਖਾਂਦਾ ਹੈ ਉਸ ਨੂੰ ਬਹੁਤ ਪਿਆਸ ਲੱਗਦੀ ਹੈ, ਕਿਉਂਕਿ ਉਸ ਦੇ ਅੰਦਰ ਮੱਛੀ ਗਈ ਹੋਈ ਹੈ। ਇਸ ਕਰਕੇ ਅੰਦਰੋਂ ਮੱਛੀ ਵਾਰ-ਵਾਰ ਪਾਣੀ ਮੰਗਦੀ ਹੈ। ਇਹ ਤਾਂ ਪ੍ਰੇਮ ਸਾਡਾ ਤੁਹਾਡੇ ਨਾਲ ਇੱਦਾਂ ਦਾ ਹੋ ਗਿਆ ਹੈ। ਸੰਸਾਰ ਵਿੱਚ ਵਿਚਰਦਿਆਂ ਹੋਵੇਂ ਇੱਕ ਨਿਯਮ ਹੈ ਵਾਹਿਗੁਰੂ ਪਰਮੇਸ਼ਰ ਦਾ, ਕਦੀ ਦੁੱਖ ਆ ਗਿਆ, ਕਦੀ ਸੁੱਖ ਆ ਗਿਆ, ਕਦੀ ਖੁਸ਼ੀ ਆ ਗਈ, ਕਦੀ ਗਮੀ ਆ ਗਈ, ਕਦੀ ਗਰੀਬੀ ਆ ਗਈ, ਕਦੀ ਅਮੀਰੀ ਆ ਗਈ, ਕਦੀ ਇੱਜ਼ਤ ਮਾਣ ਸਤਿਕਾਰ ਹੋਣ ਲੱਗ ਪਿਆ, ਕਦੀ ਨਿੰਦਿਆ ਹੋਣ ਲੱਗ ਪਈ। ਇਹ ਸਾਰੀ ਖੇਡ ਚੱਲ ਰਹੀ ਹੈ ਸੰਸਾਰ ਦੇ ਵਿੱਚ। ਇਸੇ ਤਰ੍ਹਾਂ ਹੀ ਦੁੱਖ ਹਨ। ਮੱਛੀ ਦੀ ਤਰ੍ਹਾਂ ਇਨਸਾਨ ਇੱਥੇ ਵਿਚਰਦਿਆਂ ਹੋਇਆਂ ਜਿਹਦਾ ਤੁਹਾਡੇ ਨਾਲ ਪ੍ਰੇਮ ਹੈ, ਜਿਵੇਂ ਮੱਛੀ ਰਿੰਨੀ ਹੋਈ ਮੱਛੀ ਜਿਹੜੀ ਹੈ ਉਹ ਵੀ ਪਾਣੀ ਨਹੀਂ ਵਿਸਾਰਦੀ, ਇਨਸਾਨ ਤੇ ਅੰਦਰ ਜਾ ਕੇ ਪਾਣੀ ਮੰਗਦੀ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਸੰਸਾਰ ਵਿਚਰਦਿਆਂ ਹੋਇਆਂ ਕਿਤਨਾ ਵੀ ਸਾਨੂੰ ਦੁੱਖ ਆ ਜਾਵੇ, ਅਸੀਂ ਤੁਹਾਨੂੰ ਨਹੀਂ ਵਿਸਾਰ ਸਕਦੇ, ਕਿਉਂਕਿ ਇਹ ਬੰਧਨ ਤੁਹਾਡੀ ਕਿਰਪਾ ਨਾਲ ਹੀ ਪਿਆ ਹੈ। ਤੁਸੀਂ ਆਪ ਹੀ ਪ੍ਰੇਮ ਸਾਡੇ ਅੰਦਰ ਪੈਦਾ ਕੀਤਾ ਹੈ।
ਆਪਨ ਬਾਪੈ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ। ਹਰੀ ਰਾਜਾ ਵਾਹਿਗੁਰੂ ਪਰਮੇਸ਼ਰ। ਕੋਈ ਡੀਂਗ ਮਾਰ ਕੇ ਨਹੀਂ ਕਹਿ ਸਕਦਾ ਕਿ ਸਾਡਾ ਹੈ। ਉਹ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ ਹੈ ਕਿ ਕੋਈ ਕਹੇ, ਕੋਈ ਸਿੱਖ ਕਹਿ ਦੇਣ ਸਾਡਾ ਹੀ ਹੈ ਜੀ ਰੱਬ, ਹੋਰ ਨਹੀਂ ਕਿਸੇ ਦਾ। ਮੁਸਲਮਾਨ ਕਹਿਣ ਸਾਡਾ ਹੀ ਹੈ, ਹਿੰਦੂ ਕਹਿਣ ਸਾਡਾ ਹੀ ਹੈ। ਨਹੀਂ, ਉਹ ਤਾਂ ਪ੍ਰੇਮ ਦਾ ਬੱਧਾ ਹੋਇਆ ਹੈ। ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਹਿੰਦੂ ਹੈ ਜਾਂ ਈਸਾਈ ਹੈ, ਕੋਈ ਵੀ ਹੈ, ਗਰੀਬ ਹੈ, ਅਮੀਰ ਹੈ, ਜਿਹੜਾ ਉਸ ਨੂੰ ਪ੍ਰੇਮ ਕਰਦਾ ਹੈ ਉਹਦੇ ਬੰਧਨ 'ਚੋਂ ਬਚ ਜਾਂਦਾ ਹੈ। ਜਿਸ ਦਾ ਅਜਿਹਾ ਸੰਬੰਧ ਬਣ ਜਾਵੇ ਸੰਸਾਰ ਦੇ ਵਿੱਚ ਵੀ, ਉਹ ਹਮੇਸ਼ਾ ਹੀ ਜਦੋਂ ਵੀ ਯਾਦ ਕਰੋ ਹਾਜ਼ਰ ਹੋ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਹੀ ਭਗਤਾਂ ਨਾਲ ਵਾਪਰਦਾ ਹੈ। ਚਾਹੇ ਪ੍ਰਹਿਲਾਦ ਨੇ ਯਾਦ ਕੀਤਾ ਉਸ ਨੂੰ ਹਾਜ਼ਰ ਹੋ ਗਿਆ, ਕਬੀਰ ਜੀ ਨੇ ਯਾਦ ਕੀਤਾ ਉਦੋਂ ਵੀ ਹਾਜ਼ਰ ਹੋ ਗਿਆ, ਰਵਿਦਾਸ ਜੀ ਨੇ ਯਾਦ ਕੀਤਾ ਉਦੋਂ ਵੀ ਹਾਜ਼ਰ ਹੋ ਗਿਆ, ਨਾਮਦੇਵ ਜੀ ਨੇ ਯਾਦ ਕੀਤਾ ਉਦੋਂ ਵੀ ਹਾਜ਼ਰ ਹੋ ਗਿਆ। ਦੇਖੋ, ਜਦੋਂ ਪ੍ਰੇਮ ਵਿੱਚ ਆ ਕੇ ਉਸ ਨੂੰ ਯਾਦ ਕਰਦੇ ਹਨ ਤੇ ਉਹ ਹਾਜ਼ਰ ਹੋ ਜਾਂਦਾ ਹੈ। ਇਹ ਉਹਦਾ ਬਿਰਦ ਹੈ। ਪਰ ਕੋਈ ਇਹ ਨਹੀਂ ਕਹਿ ਸਕਦਾ ਕਿ ਨਹੀਂ ਜੀ ਉਹ ਤਾਂ ਸਾਡਾ ਹੀ ਹੈ, ਉਹ ਹੋਰ ਨਹੀਂ ਕਿਸੇ ਦੀ ਮਦਦ ਕਰਦਾ ਹੈ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਸੰਸਾਰ ਦੇ ਲੋਕ ਜਿਹੜੇ ਹਨ, ਇਹ ਤਾਂ ਇਹਨਾਂ 'ਤੇ ਮੋਹ ਦਾ ਪਰਦਾ ਪਿਆ। ਪਟਲ ਕਹਿੰਦੇ ਹਨ ਪਰਦੇ ਨੂੰ, ਇਹਨਾਂ ਦੇ ਉੱਤੇ ਤਾਂ ਮੋਹ ਦਾ ਪਰਦਾ ਪਿਆ ਹੋਇਆ ਹੈ। ਇਸ ਕਰਕੇ ਦੁਖੀ ਵੀ ਇਸੇ ਕਰਕੇ ਹੀ ਹਨ। ਪਰ ਜਿਹੜੇ ਭਗਤ ਹਨ ਉਹ ਮੋਹ ਦੇ ਕਾਰਨ ਜਿਹੜਾ ਦੁੱਖ ਝੱਲਣਾ ਪੈਂਦਾ ਹੈ ਇਨਸਾਨ ਨੂੰ, ਉਸ ਤੋਂ ਮੁਕਤ ਹੁੰਦੇ ਹਨ, ਕਿਉਂਕਿ ਉਹਨਾਂ ਦਾ ਮੋਹ ਕੇਵਲ ਵਾਹਿਗੁਰੂ ਨਾਲ ਹੁੰਦਾ ਹੈ, ਗੁਰੂ ਨਾਲ ਹੁੰਦਾ ਹੈ। ਇਸ ਕਰਕੇ ਅਜਿਹਾ ਸੰਸਾਰੀ ਲੋਕਾਂ ਵਾਲਾ ਸੰਤਾਪ ਜਿਹੜਾ ਹੈ ਉਹ ਭਗਤ ਨਹੀਂ ਝੱਲਦੇ ਹਨ। ਸੁਰਤੀ ਮੋਹ ਤੋਂ ਉੱਚੀ ਉੱਠ ਖਲੋਂਦੀ ਹੈ। ਵਾਹਿਗੁਰੂ। ਕਹੇ ਰਵਿਦਾਸ ਭਗਤ ਕ ਬਾਗੀ ਅਬ ਇਹ ਕਾਸਿਓਂ ਕਹੀਏ। ਬਾਗੀ ਦਾ ਮਤਲਬ ਵਧਾਤੀ ਹੈ ਮੈਂ, ਤੇਰੇ ਨਾਲ ਜਿਹੜਾ ਪ੍ਰੇਮ ਹੈ, ਤੇਰੀ ਭਗਤੀ ਕੀ ਹੈ, ਪ੍ਰੇਮ ਹੈ, ਤੇਰੇ ਨਾਲ ਮੈਂ ਇਸ ਪ੍ਰੇਮ ਨੂੰ ਬਹੁਤ ਹੀ ਜ਼ਿਆਦਾ ਵਧਾ ਦਿੱਤਾ ਹੈ। ਅਬ ਇਹ ਕਾਸਿਓਂ ਕਹੀਏ। ਹੁਣ ਇਹ ਗੱਲ ਕਹੀ ਨਹੀਂ ਜਾ ਸਕਦੀ, ਕੋਈ ਕਹਿ ਨਹੀਂ ਸਕਦਾ ਹੈ ਕਿ ਹੁਣ ਵੀ ਮੈਂ ਮੋਹ ਦੇ ਵਿੱਚ ਫਸ ਕੇ ਦੁਖੀ ਹੋਵਾਂਗਾ। ਹੁਣ ਤਾਂ ਤੇਰੇ ਨਾਲ ਇੰਨਾ ਅੰਦਰੋਂ ਸੱਚਾ ਪਿਆਰ ਹੋ ਗਿਆ ਹੈ ਕਿ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਤੂੰ ਮੇਰੇ ਬਿਨਾਂ ਨਹੀਂ ਰਹਿ ਸਕਦਾ। ਸ਼ਬਦ ਦਾ ਤੱਤ ਸਾਰ ਇਹ ਹੈ ਕਿ ਵਾਹਿਗੁਰੂ ਦੇ ਨਾਲ ਅੰਦਰੋਂ ਪ੍ਰੇਮ ਪਾਉਣਾ ਹੈ।
ਅੰਦਰੋਂ ਆਪਣੇ ਮਨ ਕਰਕੇ ਪ੍ਰੇਮ ਪਾਉਣਾ ਹੈ, ਜਿਵੇਂ ਮੱਛੀ ਦਾ ਪਾਣੀ ਦੇ ਨਾਲ ਪ੍ਰੇਮ ਹੈ। ਸਤਿਗੁਰੂ ਜੀ ਕਿਰਪਾ ਕਰਨ, ਜੋ ਇਹ ਪਾਵਨ ਉਪਦੇਸ਼ ਆਪਾਂ ਸਰਵਣ ਕੀਤਾ, ਸ਼ਬਦ ਦੇ ਰਾਹੀਂ ਸਾਡੇ ਹਿਰਦੇ ਦੇ ਵਿੱਚ ਵਸੇ। ਅੱਜ ਸਹਿਜ ਪਾਠ ਦਾ ਭੋਗ ਪੈਣਾ ਹੈ, ਇਸ ਕਰਕੇ ਥੋੜ੍ਹੀ ਪਹਿਲਾਂ ਸਮਾਪਤੀ ਕਰ ਦਿੱਤੀ ਹੈ। ਬਲਕਾਰ ਸਿੰਘ ਜੀ ਨੂੰ ਬੇਨਤੀ ਹੈ ਕਿ ਆਉਣ, ਸਹਿਜ ਪਾਠ ਆਰੰਭ ਕਰਨ। ਸ਼ਲੋਕ ਜਿਹੜੇ ਹਨ ਗੁਰੂ ਤੇਗ ਬਹਾਦਰ ਜੀ ਦੇ। ਇੱਕ ਹੋਰ ਸਹਿਜ ਪਾਠ ਅੱਜ ਆਰੰਭ ਹੋ ਜਾਣਾ ਹੈ। ਇਹ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ ਔਰ ਸਾਰੀ ਸੰਗਤ ਨਿਸ਼ਕਾਮ ਸੇਵਾ ਕਰ ਰਹੀ ਹੈ। ਗੁਰੂ ਸ਼ਬਦ ਦਾ ਲੰਗਰ ਇੱਥੇ ਚੱਲਦਾ ਰਹਿੰਦਾ ਹੈ। ਦੂਸਰੇ ਪਾਸੇ ਜਦੋਂ ਵੀ ਭੋਗ ਪੈਂਦਾ ਹੈ, ਉਦੋਂ ਪ੍ਰਸ਼ਾਦੇ ਦਾ ਲੰਗਰ ਵੀ ਹੋ ਜਾਂਦਾ ਹੈ। ਦੋਵੇਂ ਗੱਲਾਂ ਹੀ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਸ਼ੁਰੂ ਹੋਈਆਂ ਹਨ ਤੇ ਚੱਲ ਰਹੀਆਂ ਹਨ। ਬੁੰਗਾ ਸਾਹਿਬ ਦੇ ਵਿੱਚ ਬਾਬਾ ਜੱਸਾ ਸਿੰਘ ਦੇ ਸਥਾਨ ਦੇ ਉੱਤੇ ਵੀ ਉਹਨਾਂ ਨੂੰ ਭੇਜੋ, ਕਰਨਗੇ ਪਾਠ। ਤੁਸੀਂ ਅਰਦਾਸ ਕਰੋ, ਤੁਸੀਂ ਆ ਜਾਓ ਇੱਧਰ।